ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਤੇ ਕੱਲ੍ਹ ਵਾਲਾ ਤੁਸੀਂ ਸੀਰੀਅਲ ਦੇਖ ਹੀ ਲਿਆ ਹੋਣਾ। ਕੱਲ੍ਹ ਵਾਲੀ ਆਪਾਂ ਸ਼ਾਰਟ ਮੂਵੀ ਕੀਤੀ, ਉਹ ਕਮੈਂਟਾਂ ਵਿੱਚ ਦੱਸਿਓ ਕਿੱਦਾਂ ਲੱਗੀ। ਉਹ ਦੀਪ ਮਠਾਰੂ ਚੈਨਲ ਤੇ ਕੱਲ੍ਹ ਆਪਾਂ ਇੱਕ ਛੋਟੀ ਜੀ ਸ਼ਾਰਟ ਮੂਵੀ ਪਾਈ ਆ, ਕਿ ਉਹ ਆਪਣੀ ਰਾਏ ਦਿਓ ਕਿ ਤੁਹਾਨੂੰ ਜੇ ਪਸੰਦ ਆਉਂਦੀ ਹੈ ਫਿਰ ਆਪਾਂ ਜ਼ਰੂਰ ਕਰਿਆ ਕਰਾਂਗੇ। ਤੇ ਅੱਜ ਵੀ ਛੋਟੀ ਜਿਹੀ ਮੂਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸ਼ਾਰਟ ਮੂਵੀ। ਅੱਜ ਭੁੱਲਰੀ ਜਾ ਰਹੇ ਹਾਂ ਆਪਾਂ, ਭੁੱਲਰੀ ਪਿੰਡ, ਤੇ ਉੱਥੇ ਜਾ ਕੇ ਸ਼ੂਟ ਕਰਾਂਗੇ। ਤੇ ਆਹ ਕਿੱਡਾ ਲਫਾਫਾ ਭਰ ਲਿਆ ਹੈ ਕੱਪੜਿਆਂ ਦਾ। ਚਲੋ।
ਅਸੀਂ ਆਹ ਲਿਫਾਫਾ ਲਿਆਂਦਾ ਕੱਪੜਿਆਂ ਤੋਂ ਭਰ ਕੇ, ਤੇ ਅਸੀਂ ਹੁਣ ਰਹਿਣਾ ਹਫਤਾ ਇੱਕ। ਤੇ ਸਾਰੇ ਤੁਸੀਂ ਕਹਿੰਦੇ ਸਾਰੇ, ਹੁਣ ਅਸੀਂ ਸੋਚਿਆ ਕਿ ਹਫਤਾ ਇੱਕ ਇਕੱਠਾ ਹੀ ਰਹਿ ਕੇ ਜਾਂਦੇ ਹਾਂ। ਸਾਰੇ ਕਿੱਥੇ ਗਏ? ਲੈ।
ਕਿੱਥੇ ਨਿੱਕੂ? ਲੈ ਲਾ, ਸਾਨੂੰ ਸੱਦ ਲਿਆ ਰਾਤ ਨੂੰ।
ਹਫਤਾ ਇੱਕ ਰਹਿਣਾ ਏ।
ਹੁਣੇ ਸੁੱਤੀ ਆ ਤੇ
ਤੁਹਾਡੇ ਕੋਲ।
ਆ ਜਾਓ ਫਿਰ ਕੀ। ਅੰਦਰ ਨਹੀਂ ਆ ਗਈ।
ਲੈ ਵੀ ਘਰ ਪਹੁੰਚੇ ਆ ਤੇ ਸਾਡੇ ਪਾਰਸਲ ਵੀ ਆ ਗਏ ਆ, ਮੰਗਾਇਆ ਸੀ ਆਪਾਂ ਗੱਡੀ ਵਾਸਤੇ।
ਆ ਵੀ ਮੈਂ ਠੀਕ ਕਰਾ ਲੂੰਗੀ।
ਇਹ ਪਾਲਿਸ਼ ਆ, ਇਹ ਲਿਕੁਇਡ ਪਾਲਿਸ਼ ਭਾਈ, ਜਿਹੜੀ ਉਹ ਤੁਸੀਂ ਸਪਰੇਅ ਵਾਲੀ ਕਹਿੰਦੇ ਸੀ ਨਾ, ਇਹ ਉਹ ਆ ਗਈ।
ਹੂੰ ਹੂੰ ਹੂੰ।
ਇੱਕ ਨਾਲ ਉਹਨਾਂ ਵੇਖੋ ਤੁਹਾਨੂੰ ਨਾਲ ਦਿੱਤਾ ਆ, ਟਾਵਲ ਦਿੱਤਾ ਆ
ਆਹ ਮੰਗਵਾ
ਮਿਲ ਤੇ ਆ ਹੀ ਜਾਣਾ।
ਡੈਸ਼ਬੋਰਡ ਤੇ ਮਾਰਨ ਵਾਸਤੇ ਟਾਵਲ, ਨਾਲ ਆ
ਕਿਆ ਬਾਤ ਹੈ,
ਸਲਵਾਰ ਨਹੀਂ ਪਰ ਲਿਆਂਦੀ।
ਫੋਮ, ਉਹ ਗੱਦੀ ਫੋਮ ਜਿਹਨੂੰ ਕਹਿੰਦੇ ਉਹ ਦਿੱਤੀ ਹੋਈ ਹੈ।
ਇਹਦੇ ਨਾਲ ਦੀ
ਠੀਕ ਹੈ।
ਵੈਰੀ ਗੁੱਡ, ਸਮਾਨ ਹੀ ਬੜਾ ਆ ਗਿਆ ਹੈ।
ਹਾਂਜੀ ਹਾਂਜੀ, ਇਹਨੂੰ ਤੁਸੀਂ ਮਤਲਬ ਆਹ ਤਾਂ ਮੈਂ ਕੱਸ ਦਿੱਤੀ ਨਾ ਹੁਣ, ਇਹਦੇ ਨਾਲ ਉਹਦਾ ਨਾਲ ਆਹ ਲੱਗਾ ਹੁੰਦਾ ਵਾ ਉੱਤੇ, ਇਹ ਢੱਕਣ ਲੱਗਾ ਇਹਦੇ ਤੇ।
ਸਲਵਾਰ ਨਹੀਂ, ਸਲਵਾਰ ਨਹੀਂ ਲਿਆਂਦੀ, ਕਮੀਜ਼
ਇਹ ਅੰਦਰ ਡੈਸ਼ ਉੱਤੇ ਮਾਰਨ ਵਾਲੇ ਨੇ, ਬਾਹਰ ਨਹੀਂ ਮਾਰ ਸਕਦੇ?
ਆ ਵੀ ਤੇਰਾ ਕਰਨ ਵਾਲਾ ਸੀ, ਉਹ ਵੀ ਲੈਂਤਾ ਮੈਂ।
ਨਾ, ਬਾਹਰ ਵੀ ਮਾਰ ਸਕਦੇ ਆ, ਚੱਕਿਆਂ ਤੇ ਵੀ ਮਾਰ ਸਕਦੇ ਆ।
ਹੂੰ ਹੂੰ ਹੂੰ।
ਚੱਕਿਆਂ ਤੇ ਮਾੜੀ ਸਪਰੇਅ ਕਰਕੇ ਨਾ ਤੇ ਐਂ ਪੂੰਝ ਦੇਣਾ ਬਸ ਨਾਲ ਹੀ।
ਸਲਵਾਰਾਂ ਕਿਹੜੀਆਂ ਨਹੀਂ ਲਿਆਉਂਦੇ?
ਅੱਛਾ, ਆ ਇਹ ਦੂਜੇ
ਤੇ ਆਹ ਤੁਹਾਡੇ
ਆ ਵੀ ਕਰਾਉਂਗੀ।
ਟਾਵਲ।
ਆਏ ਆ ਟਾਵਲ ਆਇਆ ਜੀ ਸਾਰਾ।
ਨਹੀਂ ਤੇ ਆਹ ਪਾ ਲੈਣਾ ਸੀ ਅੱਜ ਤੂੰ।
ਚਲੋ ਵੀ ਆ ਵਧੀਆ ਹੀ।
ਠੀਕ ਹੈ, ਓਕੇ ਹੋ ਗਿਆ ਨਾ ਕੰਮ?
ਆ ਲਿਆਂਦਾ ਉਦਾਂ ਇਹ ਸੂਟ ਇਹ ਪਜਾਮਾ ਮੈਨੂੰ ਨਾ ਉੱਪਰੋਂ ਮੈਂ ਠੀਕ ਕਰਾ ਲੂੰਗੀ ਲਾਸਟ ਤੇ ਇਦਾਂ ਨੂੰ ਚੱਲ ਪਾ ਲੇ।
ਇਹ ਮੈਂ ਤਾਂ ਮੰਗਾਇਆ ਕਿਉਂਕਿ ਮੈਂ ਲੱਗਿਆ ਮੈਸ਼ੋ ਤੋਂ ਤੇ ਦੀਪ ਨੇ ਭਰਿਆ ਫਲਿੱਪਕਾਰਟ, ਤੇ ਉਹ ਤੋਂ ਮੰਗਾ ਲਏ ਆਪਾਂ। ਚਲੋ ਵਧੀਆ।
ਇਹ ਥੋੜੇ ਚੰਗੇ ਆ ਵੀ।
ਵੱਖੋ ਵੱਖ ਰੰਗ ਨਹੀਂ ਭੇਜੇ ਨਾ, ਤਿੰਨ ਹੀ ਰੰਗ ਭੇਜੇ।
ਆਹ ਲਿਆਉਣਾ ਤੁਹਾਡਾ ਹੁਣ ਦਾ ਸੂਟ ਵਾ ਹਨਾ,
ਤੁਸੀਂ ਕੀ ਆਹ ਵਧੀਆ ਸਗੋਂ ਯਾਰ, ਮੈਲ ਖੁਰੇ ਖੁਰੇ ਜਿਹੇ ਰੰਗ ਆ ਵੇਖੋ ਆਹ ਜਿਹੜੇ ਆ ਸਹੀ ਨਹੀਂ ਆ।
ਕਿੰਨਾ ਫਰਕ ਪੈ ਗਿਆ
ਤਿੰਨ, ਅੱਛਾ ਤਿੰਨ ਤਿੰਨ ਭੇਜੇ ਆ।
ਆ ਨਹੀਂ ਆਉਣਾ, ਆ ਆ ਜਾਣਾ ਸੀ।
ਹਾਂ, ਆਹ ਵੇਖੋ, ਆਹ ਹੋ ਗਏ।
ਆਹ ਲਿਆਂਦੇ ਫਿਰ।
ਹਾਂ, ਠੀਕ ਹੈ। ਪਤਾ ਕੀ ਕਰਿਓ ਭਾਜੀ, ਇੱਕ ਲਾਇਓ, ਇੱਕ ਲਾਇਓ ਟਾਇਰ ਪੂੰਝਣ ਵਾਸਤੇ, ਪਾਲਿਸ਼
ਏਦਾਂ ਦੇ ਚੱਲਣੇ ਨਾ ਪੱਲਾ ਪੱਲਾ।
ਹੂੰ ਹੂੰ
ਮਾਰ ਕੇ ਟਾਇਰ ਪੂੰਝਣ ਵਾਸਤੇ ਆਹ ਲਾਇਓ। ਇੱਕ ਲਾਇਓ ਜਿੱਦਾਂ ਮਤਲਬ ਮਿੱਟੀ ਚੁੱਕਣ ਵਾਸਤੇ
ਨਹੀਂ ਤੇ ਆਹ ਪਾ ਸਕਦੀ।
ਇਹਦੇ ਨਾਲ
ਕੱਲਾ।
ਹੂੰ ਹੂੰ।
ਸਲਵਾਰ ਕੋਈ ਵੀ
ਇੱਕ ਲਾਇਓ ਆ ਜਿਹਦਾ ਡੈਸ਼ਬੋਰਡ ਵਾਸਤੇ ਹੋ ਗਿਆ, ਵੱਖਰਾ ਹੋ ਗਿਆ।
ਲਿਆਂਦੀ ਨੀ ਮੈਂ। ਇਹਦੇ ਨਾਲ ਹੈ ਨੀ ਪੀਲੀ ਜੀ।
ਠੀਕ ਹੈ ਵੀ ਇਦਾਂ ਵੱਖਰੇ ਵੱਖਰੇ ਲਾਉਣੇ ਆਹ ਪਾਣੀ ਚੁੱਕਣ ਵਾਸਤੇ।
ਤੇ ਬਾਅਦ ਚ ਫਿਰ ਧੋ ਦੇਣੇ ਸਾਰੇ।
ਹਾਂ, ਬਾਅਦ 'ਚ ਧੋ ਦੇਣੇ ਆਹ।
ਗ੍ਰੇ ਤੁਸੀਂ ਪਾਇਆ ਹਨਾ, ਇਹ ਚੱਲਦੀ ਪਲਾਜ਼ੋ
ਮੁੜ ਕੇ ਕੀ ਸੁੱਕੀ ਗੱਡੀ ਜੇ ਸੁੱਕ ਗਈ ਨਾ, ਉਹਦੇ ਤੇ ਫੇਰ ਇੱਕ ਵਾਰੀ ਜਿੱਦਾਂ ਮਾੜਾ ਮੋਟਾ ਫੇਰਨ ਵਾਸਤੇ, ਜਿੱਦਾਂ ਇਦਾਂ ਮਤਲਬ ਵੱਖਰੇ ਵੱਖਰੇ ਲਾਉਣੇ ਤੌਲੀ ਜਿੱਦਾਂ ਮੈਂ ਲਾਏ, ਫਿਰ ਗੱਡੀ ਤੇ
ਕੱਲ ਨਹੀਂ ਜਾਣਾ।
ਚੱਲ ਕੋਈ ਨੀ, ਹੁਣ ਤੁਸੀਂ ਇਹੀ
ਲੀਕਾਂ ਨਹੀਂ ਪੈਂਦੀਆਂ।
ਚਲੋ ਵਧੀਆ,
ਠੀਕ ਹੈ ਨਾ, ਇਦਾਂ ਲਾਇਓ।
ਪਾਉਣਾ ਅੱਜ ਵੀ ਸੂਟ।
ਨਹੀਂ, ਹੋਰ ਪਾ ਲੂੰਗੀ। ਪੇਂਟ ਜੀ ਨੇਲ ਪੇਂਟ।
ਗੁਲਾਬੀ ਪਾ ਨਹੀਂ, ਗੁਲਾਬੀ ਜਿੰਨਾ ਇੰਨਾ
ਜਿਹੜੀ ਮਰਜ਼ੀ ਦੇ ਦਿਓ।
ਨੇਲ ਕਿੱਦਾਂ ਦੇ ਹੋਏ ਹੈ ਹੋਈ ਦੇ ਦੇ।
ਮੈਨੂੰ ਲੱਗਾ ਤੋੜ ਹੀ ਦੇਣਾ ਉਹ ਖਣੀ ਹੋਵੇ ਜਿਹੜਾ ਉਹਦੇ ਨਾਲ ਵੱਜ ਜਾਂਦਾ ਯਾਰ।
ਆ ਵੀ ਸੋਹਣੀ ਲੱਗਦੀ ਗੋਲਡਨ ਦੀ ਮੈਂ ਵੀ ਇਹੀ।
ਸੈਕਿੰਡ ਮੂਵੀ ਦੀ ਤਿਆਰੀ ਹੋਣ ਲੱਗੀ ਹੁਣ।
ਮੂਵੀ ਕਹਿਣਾ ਠਲਟ ਤੇ ਠਲਟ ਤੋਂ ਬਾਅਦ ਕਹਿਣਾ ਚੌਥੀ ਆਉਣੀ ਹੈ।
ਨਹੀਂ ਨਾ ਨਾ ਪੁੱਛਿਆ ਕਦੋਂ ਨਹਾਤੇ?
ਚਾਹ ਪੀ ਲਓ।
ਮੈਂ ਮਨੇਰੇ।
ਇਹ ਮਨੇਰੇ ਨਾ ਜਾਂਦਾ ਜਿੱਤਾ।
ਤੜਕੇ। ਹੋਰ ਕੀ, ਤੈਨੂੰ ਕੀ ਪਤਾ ਸੀ?
ਚਾਹ ਪੀ ਲਓ ਨਾਲ ਆ ਗਿਆ।
ਜਿੱਥੇ ਤੁਹਾਡੀ ਸੋਚ ਸ਼ੁਰੂ ਹੁੰਦੀ ਨਾ, ਉੱਥੇ ਤੱਕ ਮੈਂ ਗਾਂਹ ਨਿਕਲ ਜਾਂਦਾ ਤੇ ਉੱਥੇ ਮੇਰੀ ਮੁੱਕ ਜਾਂਦੀ ਹੈ।
ਇੱਕ ਮੈਂਬਰ ਸਾਡਾ ਸੁੱਤਾ ਵੇਖੋ ਜੀ, ਨੀਨੀ ਕਰਨ ਡਿਆ। ਆਪਾਂ ਹੋ ਚੁੱਕੇ ਰੈਡੀ, ਦਸਤਾਰ ਬੰਨ੍ਹ ਲਈਏ ਥੋੜੀ।
ਜੀਜਾ ਤਾਂ ਸੌਂ ਗਿਆ ਵਾ, ਇਹਨੂੰ ਚੱਪਲ ਹੀ ਲਿਆ ਦੇਣੀ ਆ ਜੁੱਤੀ ਰੱਖ ਕੇ।
ਇਹਦੀ ਕਾਪੀ ਕਰਨੀ ਹੈ। ਮੁੰਡਾ ਵੀ ਹੋ ਗਿਆ ਰੈਡੀ ਹੈ।
ਭਾਜੀ, ਪੱਲਾ ਇਹ ਬਾਹਰ ਕੱਢਣਾ ਮੈਂ ਕੰਨ ਲਾਗੋਂ।
ਕੱਢ ਲਾ ਕੇ, ਕੱਢ ਲਾ, ਵਧੀਆ ਲੱਗੂਗਾ। ਆਹੋ, ਏਦਾਂ।
ਆ ਜ਼ਿਆਦਾ ਕਰ ਲਿਆ।
ਮੈਂ ਬਹੁਤ ਵਧੀਆ ਵਧੀਆ ਲੱਗਣ ਡਿਆ ਇੰਨਾ।
ਠੀਕ ਆ, ਇੰਨਾ ਇੰਨਾ ਨਹੀਂ, ਜਾਇਜ਼ ਜਿਹਾ ਠੀਕ।
ਮਾਈਕ ਵੀ ਕਰਤਾ ਫਿੱਟ ਇਹਨਾਂ ਨੇ। ਲੁੱਕ ਦੱਸਿਓ ਕਿਵੇਂ ਲੱਗਣ ਡਈ ਆਪਣੀ।
ਸ਼ੀਸ਼ੇ 'ਚ ਵਿਖਾ ਲੁੱਕ।
ਕਰੋ ਚੈੱਕ ਆ ਲਓ। ਵਧੀਆ ਘੈਂਟ। ਖੇਸੀ ਲਈ ਆਪਾਂ ਪੁਰਾਣੀ। ਚਲੋ।
ਪਾਰੀ ਕਰ ਦੇ।
ਪਾਰੀ ਕਰ ਦੇ।
ਪਾਰੀ ਕਰ ਦੇ।
ਚਲੋ ਵੀ।
ਪਾਰੀ ਕਰ ਦੇ।
ਚਲੋ।
ਉਹ ਮਾਈਕ ਵੇਖ ਲਿਆ।
ਮਾਈਕ ਚਾਲੂ ਹੋ ਗਿਆ ਭਲਾ, ਵੇਖੀ ਭਲਾ।
ਚਲੋ ਵੀ, ਹੁਣ ਹੱਸੀ ਜਾਂਦੇ ਸਾਰੇ ਵੇਖ ਕੇ ਲੁੱਕ ਮੇਰੀ।
ਲੁੱਕ ਹੋਈ ਕਿੰਨੀ ਘੈਂਟ।
ਸਾਰਿਆਂ ਤੋਂ ਟੋਰ ਜੀਜੂ ਦੀ ਜ਼ਿਆਦਾ।
ਚੰਗੀ ਗੋਲੀ ਛਕਾਉਣ ਦੇ। ਚਲੋ ਚਲੋ ਚੱਲੀਏ।
ਚਲੋ ਵੀ ਚਲੋ।
ਨਾਲੇ ਇੱਕ ਨਾ ਮੋਬਾਈਲ ਲੈ ਲਓ, ਉਹ ਜਿਹੜਾ ਨਾਟਕ ਜਿਹੜਾ ਕਾਪੀ ਕਰਨਾ ਨਾ ਆਪਾਂ, ਉਹ ਫਿਰ ਨਾਲ ਦੀ ਨਾਲ ਵੇਖੀ ਜਾਓ, ਕਿਉਂਕਿ ਯਾਰ ਆਪਣਾ ਔਖਾ, ਆਪਾਂ ਭਾਈ ਕਾਪੀ ਥੋੜਾ ਜਿਹਾ ਕਰਨ ਲੱਗੇ ਆ ਵੀ ਇਹ ਤੇ ਤੁਸੀਂ ਸਾਰਿਆਂ ਜਣਿਆਂ ਨੇ ਕਹਿਣਾ ਵੀ ਕਾਪੀ ਕੀਤਾ, ਆਪਾਂ ਪਹਿਲਾਂ ਹੀ ਕਹਿ ਦਿੰਦੇ ਵੀ ਕਾਪੀ ਕੀਤਾ, ਕਿ ਨਹੀਂ?
ਫੋਨ ਕਿੱਥੇ ਆ?
ਕਿਉਂਕਿ ਤੁਹਾਨੂੰ ਪਤਾ ਪਹਿਲੀ ਵਾਰੀ ਇਹ ਨਵਾਂ ਕੰਮ ਆ।
ਮੇਰਾ
ਆਪਣਾ ਤੇਰਾ ਫੋਨ ਚਾਰਜਰ ਹੈ ਪੂਰਾ? ਉਹ
ਪੂਰਾ ਪੇਂਡੂ ਟਾਈਪ ਬਣਦਾ ਨਾ, ਪੇਂਡੂ ਟਾਈਪ।
ਚੀਰ ਵੀ ਕੱਢਿਆ ਕਿੱਦਾਂ ਭਾਈ ਨੇ ਆਲੂ ਵਾਲੀ, ਭਾਲੂ ਵਾਲੀ ਨਾ।
ਇੱਕ ਸ਼ਾਟ ਕੰਪਲੀਟ ਕਰ ਲਿਆ। ਚਲੋ ਵੀ ਆ ਜਾਓ। ਇਹ ਸੀਖ ਫੜੀ, ਇਹ ਸੀਖ ਫੜੀ ਮਾਈਆਂ ਵਾਂਗੂ। ਚਲੋ ਵੀ।
ਤੈਨੂੰ ਮਜੇ ਮਜੇ ਆ ਜਾ, ਕੋਈ ਨਹੀਂ, ਅੱਧਾ ਘੰਟਾ ਲੱਗ ਜਾਣਾ ਚੜ੍ਹਦੇ ਆ। ਮਜੇ ਮਜੇ ਮਜੇ।
ਆ ਜਾ ਆਰਾਮ ਨਾਲ, ਆ ਜਾ ਆਰਾਮ ਨਾਲ।
ਉਦਾਂ ਵੈਸੇ ਇਹ ਕੋਈ ਗੱਲ ਨਹੀਂ ਵੈਸੇ। ਅੰਜਾ ਕਰਨਾ ਇੱਧਰ ਜਾਓ।
ਕਿਰਨ ਦੀ ਲੁੱਕ ਵੇਖ, ਅੱਜ ਗੁੱਤ ਕੀਤੀ ਅੱਜ।
ਆਹ ਖੋਲ ਗਈ, ਆਹ ਖੋਲ ਲੈਣਾ।
ਚਲੋ ਵੀ।
ਲੈ ਲੈਨੇ ਵਿਊ, ਕਿਉਂਕਿ ਆਪਾਂ ਨੂੰ ਥੋੜਾ ਜ਼ਿਆਦਾ ਚਾਹੀਦਾ।
ਆ ਜਾਓ ਇੱਥੇ ਬੈਠ।
ਸਟੋਰ 'ਚ ਕਿੱਥੇ ਇਕੱਠਾ ਮੁੱਠਾ ਕਰਨਾ।
ਆ ਜਾ ਹੁਣ।
ਮੇਰਾ ਦੀਦਾ ਵੇਖੋ। ਤੋਤਲਾ ਜੀਜਾ। ਨਾਟਕ ਆਪਣਾ ਬਹੁਤ ਘੈਂਟ ਆ, ਸਾਰੇ ਜਣੇ ਜਰੂਰ ਚੈੱਕ ਕਰਿਓ ਵੀ।
ਦੀਪ ਦੇ ਚੈਨਲ ਤੇ ਆਉਣਾ, ਦੀਪ ਮਠਾਰੂ ਚੈਨਲ ਤੇ।
ਸਾਰੇ ਜਣੇ ਜਰੂਰ ਚੈੱਕ ਕਰਿਓ ਇੱਕ ਵਾਰੀ, ਠੀਕ ਆ। ਬਾਕੀ ਮੈਂ ਬਾਰ-ਬਾਰ ਕਹਿੰਦਾ, ਕੋਈ ਵੀ ਦਿਲ ਤੇ ਗੱਲ ਨਾ ਲਾਵੇ ਵੀ ਤੁਸੀਂ ਦਸਤਾਰ ਕਿਵੇਂ ਬੰਨ੍ਹੀ ਆ ਜਾਂ ਕਿੱਦਾਂ ਆ ਵੀ, ਇਹ ਸਿਰਫ ਐਂਟਰਟੇਨਮੈਂਟ ਦੇ ਲਈ ਮਤਲਬ ਹਾਸਾ ਮਜ਼ਾਕ ਤੁਹਾਨੂੰ ਹਸਾਉਣ ਵਾਸਤੇ ਆ। ਤੇ ਬਾਕੀ ਸਾਰੀਆਂ ਗੱਲਾਂ ਇਗਨੋਰ ਕਰਕੇ ਬਾਕੀ ਤੁਸੀਂ ਆਪਣਾ ਸ਼ਾਰਟ ਮੂਵੀ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਰਿਵਿਊ ਜ਼ਰੂਰ ਦੇਣੇ, ਕਮੈਂਟ ਵੀ ਕਰਨਾ ਵੀ ਹਾਂ ਵੀ ਇੱਥੋਂ ਨਹੀਂ ਸਹੀ ਲੱਗਾ ਤੇ ਇੱਥੋਂ ਸਹੀ ਲੱਗਾ, ਠੀਕ ਹੈ, ਜ਼ਰੂਰ ਦੱਸਿਓ।
ਪੂਰਾ ਵਿਛਾ ਦੇ, ਪੂਰਾ ਹੀ।
ਠੀਕ ਹੈ ਜੀ। ਤੇ ਹੁਣ ਆਹ ਵੇਖੋ।
ਨਹੀਂ।
ਫੁੱਲਾਂ ਵਾਲੀ ਤਾਦਲ, ਫੁੱਲਾਂ ਵਾਲੀ ਤਾਦਲ ਵੀ ਸੁਣੀ।
ਨਹੀਂ ਭਾਈ, ਤੁਸੀਂ ਕਹਿ ਸਕਦੇ ਮਿਲੇ ਤੇ ਗਲੀਚਾ ਵਿਛਾਤਾ ਭੈਣ, ਤਲਾਈਆਂ ਮੁੱਦੀਆਂ, ਤਲਾਈਆਂ ਮੁੱਕ ਗਈਆਂ। ਉਹ ਤੇਰੀ ਯਾਦ ਕੱਟਾ ਬੜਾ ਵਿੱਚ ਨਿਕਲਿਆ।
ਇਹਦਾ ਨਿੱਕਾ ਨਹੀਂ ਹੋ ਗਿਆ।
ਉਹ ਤੇ ਆਉਂਦਾ ਹੀ ਨਹੀਂ ਕਿਸੇ ਪਾਸੇ।
ਚਾਦਰ ਨਹੀਂ ਸੱਚ ਵਿਛਾਉਣੀ, ਚਿੱਟੀ ਚਾਦਰ ਨਹੀਂ ਵਿਛਾਉਣੀ।
ਨਹੀਂ, ਇਹ ਚਿੱਟੀ ਥੋੜੀ, ਉਹ ਕਹਿੰਦਾ ਫੁੱਲਾਂ ਚਿੱਟੀ ਕਿਉਂ ਨੀ ਵਿਛਾਈ?
ਤਿੱਤੀ ਤਾਦਰ।
ਉਹ ਚਿੱਟੀ ਕਹਿੰਦਾ ਵਿਛਾਓ।
ਆਹੋ, ਫੁੱਲਾਂ ਵਾਲੀ ਥਾਂ ਸੀ ਹਨਾ।
ਆਹੋ।
ਬਸ ਠੀਕ। ਤੁਸੀਂ ਭਾਜੀ ਇਹ ਲੱਗਿਓ, ਤੁਸੀਂ ਕਿਉਂ ਹੈ
ਕਹਿੰਦੇ ਬੱਤ ਤੀ, ਕਹਿੰਦੇ ਬੱਤ ਤੀ, ਉਹ ਸੱਚੀ ਬਣ ਗਏ।
ਬਸ ਬੱਤੀ ਨਹੀਂ। ਤੁਸੀਂ ਭਾਜੀ, ਮੈਂ ਤਾਂ ਹੀ ਦੱਸਣ ਡਿਆ ਨਾ ਵੀ ਕਿੱਦਾਂ ਕਹਿਣਾ ਭਾਈ। ਤੁਸੀਂ ਭਾਈ ਕੀ ਕਹਿਣਾ? ਤੁਸੀਂ ਕਹਿਣਾ ਲੈ ਆ ਫੁੱਲਾਂ ਵਾਲੀ ਬਿਠਾਤੀ ਆ,
ਇਹਨਾਂ ਦੀ ਵੇਖੋ ਲੁੱਕ।
ਹੂੰ।
ਦਿੱਤੀਆਂ ਤਲਾਈਆਂ ਮੁੱਦੀਆਂ ਇਹਨਾਂ ਤੋਂ ਇੱਕ ਆਏ ਦੋਗੇ ਨਹੀਂ ਨਾ ਵੀ ਮੈਨੂੰ ਹੈ।
ਨਾ ਕੁਛ।
ਚਲੋ ਤੁਸੀਂ ਦੋਨੋਂ ਜਾਣੇ ਨੇ ਆਉਣਾ ਇਧਰੋਂ ਦੀ। ਝੋਲਾ ਕਿੱਥੇ ਸੱਚ ਲਿਆਂਦਾ ਨੀ ਤਾਂ?
ਆ ਰੱਖ ਦੀ ਸਰਾਣਾ ਹੀ।
ਝੋਲਾ ਝੋਲਾ ਮੋਟਾ
ਝੋਲਾ ਮੋਟਰਸਾਈਕਲ ਤੇ ਹੀ, ਮੋਟਰਸਾਈਕਲ ਮੈਂ ਲਿਆਉਣਾ ਯਾਰ, ਉਹ ਚਾਹੀਦਾ।
ਹੁਣ ਲੱਗਾ ਕੋਠੇ ਦੇ ਉੱਪਰ ਸ਼ੂਟ ਹੋਣ। ਲੈ ਵੇਲੇ ਸਰਾਣਾ ਵੀ ਰੱਖਤਾ ਈ।
ਚੱਲ ਬੋਲਦੇ ਨਹੀਂ, ਰੁਕ ਜਾਓ, ਦੋ ਗਲਾਸ ਫੇਰ ਲੈ ਆਓ। ਤਾਂ ਤਾਂ ਬਣਾਓ, ਤਾਂ
ਹੁਣ ਕੀ ਕਹਿਣਾ ਭਲਾ ਤੁਸੀਂ?
ਤਾਂ ਤਾਂ ਭਾਉ ਤਾਂ।
ਬਣਾਓ।
ਨਹੀਂ ਨਹੀਂ, ਤਾਂ ਭਾਉ ਨਹੀਂ ਨਹੀਂ, ਹੱਥ ਨਾਲ ਕਹਿਣਾ ਤਾਂ ਭਾਉ ਤਾਂ, ਤੇ ਸੰਦੀਪ
ਹਾਏ ਹਾਏ।
ਤਾਂ ਪਾਓ, ਤਾਂ ਪਾਓ।
ਨੇ ਕਹਿਣਾ ਆ ਵੀ ਤਾਂ ਹੀ ਭਾਲਿਆ ਵਾ।
ਤਾਂ ਹੀ ਬਿਠਾਇਆ ਵਾ ਹੁਣ।
ਪੰਜ ਚੌਕੇ ਟੀਮ ਤੇ ਭਾਲ ਲਿਆ।
ਤੇ ਫਿਰ ਤੁਸੀਂ ਕਹਿਣਾ, ਨਹੀਂ ਨਹੀਂ ਭਾਜੀ, ਤੂੰ ਜਾ ਆਪਣਾ ਕੰਮ ਕਰ, ਕਹਿੰਦੇ ਚਾਹ ਬਣਾ।
ਹਾਂ।
ਏਦਾਂ ਕਹਿ ਦੇ ਹਨਾ।
ਹਾਂ, ਤਾਂ ਤਾਂ ਉਹ ਨਹੀਂ ਯਾਰ, ਗੋਡੇ ਕੱਢੋ ਮਾੜੇ ਮਾੜੇ।
ਤਾਂ ਪਾਓ,
ਠੰਡੀ ਬੜੀ ਲੱਗਣੀ, ਗੋਡੇ ਕੱਢੋ।
ਤਾਂ ਪਾਓ, ਇਸ ਤਰ੍ਹਾਂ ਕਿਉਂ ਹੈ?
ਉਹ ਗੋਡੇ ਤੇ ਕੱਢੋ ਮਾੜੇ ਮਾੜੇ।
ਤਾਂ ਬਣਾਓ ਕਹਿਣਾ ਕਿ ਜਾਂ
ਨਹੀਂ, ਤਾਂ ਪਾਓ,
ਤਾਂ ਭਾਉ ਤਾਂ।
ਤਾਂ ਬਾਉ।
ਜੇ ਕੋਫੀ ਨੂੰ ਬੋਲਣਾ ਹੋਵੇ ਤੇ ਕਿੱਦਾਂ ਬੋਲਣਾ?
ਤਾਂ ਪਾਓ।
ਹੈ?
ਤੂੰ ਟੋਫੀ ਪਾਉ, ਤੂੰ ਟੋਫੀਆਂ ਲੈ ਆਇਆ।
ਆਹੋ, ਟੋਫੀ ਲਿਆਓ ਟੋਫੀ। ਹੈ, ਆਹੋ, ਸਹੀ ਗੱਲ ਯਾਰ।
ਆਹੋ ਤੁਮ।
ਉਹ ਸੰਦੀਪ ਕਹਿੰਦੀ ਚਾਹ ਚਾਹ ਪਿਆ ਕੇ ਤੇ ਮਗਰੇ ਕਹਿਣ ਵੀ ਹੁਣ ਆਪਣਾ ਟੋਫੀ ਵੀ ਲਿਆਓ ਟੋਫੀ। ਹੈ, ਚਲੋ।
ਚਲੋ ਵੀ, ਅਗਲਾ ਸੀਨ ਕਿਹਦਾ? ਤੇਰਾ। ਚਲੋ ਵੀ।
ਨਹੀਂ, ਹੁਣ ਜੀਜੂ ਜੀਜੂ ਭੁਜੀਆ ਜੂਜੀ
ਲਿਆਓ ਭਾਈ ਧੁਦੀਆ, ਧੁਦੀਆ ਲਿਆਓ ਤੂੰ ਜੁਜੀ।
ਝੁਝੀਆ, ਇਹ ਵੀ ਸਤਾਉਣ ਡਈ, ਇਹ ਵੀ ਸਤਾਈ ਜਾਂਦੀ। ਲੈ ਝੁਝੀਆ ਝੁਝੀਆ ਥੱਥੇ ਪੰਨ ਦੇ ਵਿੱਚ ਇਹ ਨਾ ਮਾੜਾ ਥੋੜੀ ਹੋਰ ਸਿਆਪਾ ਪੈ ਜੇ ਵੀ ਆਹ ਸਾਰਾ ਟੱਬਰ ਨਾ ਥੱਥਾ ਹੋ ਜੇ ਕਿਤੇ।
ਜੂਜੀਆ ਕਿਹਾ ਤੁਸੀਂ?
ਤੁਦੀ ਤੁਜੀਆ
ਨਹੀਂ ਨਹੀਂ, ਭੁਜੀਆ। ਨਹੀਂ ਨਹੀਂ, ਭੁਜੀਆ ਕਹਿ ਦੇਣਾ, ਭੁਜੀਆ ਭੁਜੀਆ।
ਤੁਦੀਆ ਤੁਜੀ।
ਲੰਮੇ ਪਾਇਆ ਠੰਡ ਦੇ ਵਿੱਚ।
ਕੀ ਚਾਹ ਪਾਣੀ ਅੱਛਾ, ਤੇ ਪਾਣੀ ਲਿਆ ਦੇਣੀ ਜਾ।
ਵੇਖੀ ਜਾਣ ਡੇ ਨਾਟਕ।
ਰੱਖ ਤੇ ਦਿੱਤੀ ਆ।
ਜੁੱਤੀ ਆ ਰੱਖ ਲਈ ਅੱਜ ਭਾਈ, ਰਾਜਸਥਾਨੀ ਜੁੱਤੀ ਪਾਉਣਗੇ ਕੁੜੀਆਂ ਵਾਲੀ।
ਮੈਂ ਕੱਲੂ ਚਾਚਾ ਵਾਲੀ ਲੱਗਾ ਸੀ ਲਿਆਉਣ ਸਵੇਰੇ, ਫਿਰ ਉਹ ਰਹਿ ਗਈ ਉੱਥੇ।
ਆਹੋ, ਲੱਭ ਗਈ ਆ?
ਨਹੀਂ, ਤੁਸੀਂ ਇਹ ਗੱਲ ਕਹਿਣੀ ਹੈ, ਤੁਸੀਂ ਭਾਜੀ ਇਦਾਂ ਕਹਿਣਾ ਇੱਧਰ ਕਰਨਾ ਭਾਜੀ ਲੈ
ਆਹੋ।
ਆਹੋ ਕਹਾ ਕਰ ਲਿਓਗੇ।
ਐਵੇਂ ਗੱਲ ਕਰਨੀ ਕਰੋ।
ਆਹ ਕਰ ਲਿਓਗੇ। ਗੈਂਤੀ ਕੱਢ ਲਈ ਇਹਨੇ। ਗੈਂਤੀ ਕਹਿੰਦੇ, ਜੰਤੀ ਕਹਿੰਦੇ।
ਕਈ ਗੈਂਥੀ ਗੈਂਥੀ ਮੈਂ ਕਹਿੰਦਾ, ਮੈਂ ਕਿਹਾ ਜੇ ਹੁਣ ਕਹੀ ਤੇ ਲੱਭੀ ਨਹੀਂ, ਤੇ ਜੇ ਤੁਸੀਂ ਮੈਨੂੰ ਪੁੱਛੋਗੇ ਨਾ ਮੂਵੀ ਵਿੱਚ ਵੀ ਤੂੰ ਕੀ ਕਰਦਾ, ਮੈਂ ਕਿਹਾ ਮੈਂ ਨਾਲੀ ਕੱਢਦਾ ਆ। ਆਹੋ, ਕਹੀ ਦੇ ਨਾਲ ਤੇ ਕਹਿ ਸਕਦਾ ਮੈਂ ਤੈਲੀਆਂ ਚ ਆਇਆ, ਤੈਲੀਆਂ ਚ।
ਉਹ ਦਰਵਾਜ਼ਾ ਬੰਦ ਤੇ ਕਰ ਦੇ।
ਨਾ ਕਰੋ।
ਆਹ ਸੀਨ ਕੰਪਲੀਟ ਨਹੀਂ ਹੋਣ ਡਿਆ, ਭੁਜੀਏ ਤੇ ਪਾਣੀ ਰੱਖਿਆ।
ਭੱਜ ਕੇ ਤੇ ਭੱਜ ਕੇ ਪਾਣੀ ਨਾ ਪਾਈ, ਮੈਂ ਸੁੱਕੀ ਮੈਂ ਤੂੰ ਪਿੱਤਾ ਨਾ ਖਰਾਬ ਕਰ ਲਈ।
ਪਹਿਲੇ ਸਾਰਾ ਪਾਣੀ ਆ ਤੇ
ਲੀਵਰ ਖਾਣਾ, ਲੀਵਰ ਖਾਣਾ ਪਿੱਤਾ ਕਹਿਤਾ ਮੈਂ।
ਭੁਜੀਆ ਖਾ ਲਾ ਮਾਮਾ।
ਸੁੱਕੀ ਪੀ ਜਾਣ ਡਿਆ।
ਹੁਣ ਕੀ ਕਰਨਾ? ਹੁਣ ਉੱਠੋ, ਝੋਲੇ ਚ ਪਾਓ, ਬੋਤਲ ਖਿੱਚੋ ਖਿੱਚੋ।
ਆ ਪੀ।
ਆਂਦੀ ਚੋਲ।
ਆ।
ਕੀ?
ਆਸ ਭਾਂਡੇ ਰੱਖੋ।
ਆਹ ਪੀ ਲੈ, ਪੈਗ ਇੱਕ ਪੀਓ।
ਬਸ ਐ ਨੀ ਮਾਰਿਆ, ਬਸ। ਲੈ ਮਾਰ ਲਾ, ਲੈ। ਉੱਤੇ ਪਾ ਦੇ ਮੇਰੇ। ਡੋਲਤੀ, ਡੋਲਤੀ, ਵੇਖ ਲਾ ਸਾਰੀ ਡੋਲਤੀ।
ਲਾ ਸੀ।
ਬੜਾ ਹਾਸਾ ਪਿਆ ਇਹਦਾ ਵੀ। ਇੱਕ ਵਾਰੀ ਫੇਰ ਕਰ ਲਈ ਰਿਪੀਟ ਤੇ ਬੋਤਲ ਵਾਲਾ।
ਰੁਕ ਜਾ।
ਕਿ ਨਹੀਂ?
ਓਏ ਤੂੰ ਧੋਲੇ ਚ ਪਾਉਣੀ, ਧੋਲੇ ਚ ਪਾਉਣੀ, ਧੋਲੇ ਚ ਪਾਉਣੀ, ਧੋਲੇ ਚ। ਧੋਲੇ ਚ ਪਾਉਣੀ ਆ, ਧੋਲੇ। ਧੋਲੇ ਚ ਪਾਉਣੀ ਆ, ਧੋਲੇ ਚ।
ਧੱਕੇਸ਼ਾਹੀ ਕਰਨੀ, ਜਾ ਜਾ ਭੈਣ ਨੂੰ।
ਨਮਕੀਨ ਮੁਕਾਈ।
ਫੜ। ਚੱਲਦੀ ਨਾ ਮਾਈਕ ਮਿਊਜ਼ਿਕ। ਚਲੋ, ਹੋ ਜਾ ਮਗਰ।
ਹੁਣ ਕੀ ਕਹਿਣਾ? ਮੇਰੇ ਚੱਪਲ ਤੇ ਲਿਆ ਕੇ ਦਿਓ, ਚੱਪਲ ਜੀ।
ਤੁਸੀਂ ਇਦਾਂ ਆਖਣਾ ਹੁਣ ਮੈਂ ਚੱਲਿਆ ਹੁਣ ਪਿੰਡ ਨੂੰ। ਫਿਰ ਉਹ ਇੱਥੇ ਬੈਠੇ ਰਹਿਣਾ ਇਦਾਂ ਐਂ ਕਰਕੇ, ਚੱਲ ਚੱਲ ਬਾਬਾ, ਨਹੀਂ, ਚਲੋ ਠੀਕ ਹੈ, ਚੱਲ।
ਆ ਨਹੀਂ ਚੱਲਣ।
ਇਹਨੂੰ ਛੱਡ ਦੇ ਤੂੰ ਆਪਾਂ।
ਵਲੋਗ ਦਾ ਹੋ ਗਿਆ ਐਂਡ ਹੁਣ। ਚਲੋ ਬਈ, ਚੱਲਿਆ ਥੱਲੇ। ਹੌਲੀ ਹੌਲੀ ਜਾਵੀਂ, ਹੌਲੀ ਹੌਲੀ। ਤੇ ਇਹ ਛੋਟੀ ਜਿਹੀ ਸ਼ਾਰਟ ਮੂਵੀ ਜੇ ਤੁਹਾਨੂੰ ਵਧੀਆ ਲੱਗੀ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਮੇਰਾ ਵੀਰ ਗਲਤ ਕਮੈਂਟ ਨਾ ਕਰਿਓ। ਛੋਟੀ ਜਿਹੀ ਕੋਸ਼ਿਸ਼ ਆ, ਜੇ ਤੁਹਾਨੂੰ ਵਧੀਆ ਲੱਗੀ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇੱਧਰ ਸਾਡੀ ਗੁੜੀਆ ਲੈਣਾ ਨਹੀਂ ਬਹੂ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਹਰਗੁਣ। ਕਾਕਾ ਕਿੱਥੇ ਹੈ? ਕਿੱਥੇ ਕਾਕਾ? ਜਾ ਰਹੇ ਹਾਂ ਘਰ ਵਾਪਸ। ਹਰਗੁਣ।
ਬਿੱਲੀ ਆਈ, ਬਿੱਲੀ ਆਈ ਛੇਤੀ।
ਹਾਂਜੀ, ਇਹ ਜੋਣੀ ਨਾ ਇਦਾਂ ਗਿਆ ਕਰੀ ਜੋਣੀ ਸਾਡੀ। ਉਹ ਮੇਰੀ ਆ, ਸਾਡੀ ਤੇ ਕਿਰਨ ਸਾਡੀ ਆ, ਕਿਰਨ ਤੇ ਸਾਡੀ ਆ। ਹੈਂ? ਮੇਰੀ ਨਹੀਂ।
ਖਲੋਤੀ, ਖਲੋਤੀ, ਆਪੇ ਖਲੋਤੀ।
ਮੈਂ ਚੱਲੀ ਹਾਂ। ਬੈ, ਬੈ।
ਹਰਗੁਣ, ਸਤਿ ਸ੍ਰੀ ਅਕਾਲ ਜੀ।
ਲੈ ਵੀ ਸੰਦੀਪ ਤੇ ਕਿਰਨ ਡਈਆਂ ਕੱਪੜੇ ਧੋਣ। ਸੰਦੀਪ ਡਈ ਲਾਗੋਂ ਹੰਗਾਲਣ ਹੰਗੂਲਣ ਡਈ ਆ ਵੀ, ਲਾਗੋਂ ਮਦਦ ਕਰਾਉਣ ਡਈ ਕਿਰਨ ਦੇ। ਹਾਂ, ਧੋ ਤੇ ਕਾਫੀ ਕੱਪੜੇ, ਕਿਉਂਕਿ ਕਿੰਨੇ ਦਿਨ ਹੋ ਗਏ ਜਮ੍ਹਾਂ ਹੋਏ ਪਏ ਸੀਗੇ। ਦੀਦੀ ਕਹਿੰਦੇ ਧੋਣ ਵਾਲੇ ਆ ਤੇ ਫਿਰ ਅਸੀਂ ਆਏ ਸੀ ਤੇ ਅਸੀਂ ਆਖਿਆ ਚਲੋ ਲਾਗੋਂ ਕਰਵਾ ਦਿੰਦੇ ਆ। ਚਲੋ ਠੀਕ ਆ, ਮੈਂ ਫਿਰ ਓਨੇ ਚਿਰ ਆਪਣਾ ਸ਼ਾਰਟ ਮੂਵੀ ਜਿਹੜੀ ਐਡਿਟ ਕਰ ਲਾਂ, ਤੁਸੀਂ ਕੰਮ ਕਰ ਲਓ, ਠੀਕ ਆ।